ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਡਾਕਟਰ ਹਰਮਨ ਜੀਰਾ। ਦੋਸਤੋ, ਅਸੀਂ ਰਾਤ ਦੇ ਖਾਣੇ 'ਚ ਜਿਹੜੀਆਂ ਗਲਤੀਆਂ ਕਰਦੇ ਆਂ, ਉਹ ਕਾਰਨ ਬਣਦਾ ਸਾਡੇ ਬਹੁਤ ਸਾਰੀਆਂ ਬਿਮਾਰੀਆਂ ਦਾ। ਤੇ ਜੇ ਅਸੀਂ ਤੰਦਰੁਸਤ ਰਹਿਣਾ ਹੈ ਤਾਂ ਸਾਨੂੰ ਰਾਤ ਨੂੰ ਕਿਹੋ ਜਿਹਾ ਭੋਜਨ ਕਰਨਾ ਚਾਹੀਦਾ ਹੈ, ਸੋ ਅੱਜ ਅਸੀਂ ਇਸ ਬਾਰੇ ਗੱਲ ਕਰਾਂਗੇ। ਸੋ ਪੂਰੀ ਵੀਡੀਓ ਨੂੰ ਬੜੇ ਧਿਆਨ ਨਾਲ ਸੁਣਿਓ ਤੇ ਜਾਣਕਾਰੀ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣ ਲਈ ਸ਼ੇਅਰ ਜ਼ਰੂਰ ਕਰਿਓ। ਦੋਸਤੋ, ਵਿਗਿਆਨ ਮੰਨਦੀ ਆ ਕਿ ਜਦੋਂ ਦਿਨ ਢਲਦਾ ਏ, ਕੁਦਰਤ ਵੱਲੋਂ ਹੀ ਸਾਡਾ ਸਰੀਰ ਦਾ ਅਜਿਹਾ ਸਿਸਟਮ ਬਣਿਆ ਹੋਇਆ ਕਿ ਸਾਡਾ ਜਿਹੜਾ ਮੈਟਾਬੋਲਿਜ਼ਮ ਆ ਉਹ ਵੀ ਘੱਟ ਹੋ ਜਾਂਦਾ ਏ, ਸਲੋ ਹੋ ਜਾਂਦਾ। ਮੈਟਾਬੋਲਿਜ਼ਮ ਤੋਂ ਭਾਵ ਜਦੋਂ ਅਸੀਂ ਭੋਜਨ ਕਰਦੇ ਆ ਤਾਂ ਉਹਨੂੰ ਪਚਣ ਤੋਂ ਬਾਅਦ ਜਿਹੜੀ ਐਨਰਜੀ ਬਣਦੀ ਆ, ਇਹ ਸਾਰੀ ਪ੍ਰਕਿਰਿਆ ਨੂੰ ਮੈਟਾਬੋਲਿਜ਼ਮ ਕਿਹਾ ਜਾਂਦਾ। ਪਰ ਦੋਸਤੋ, ਦਿਨ ਢਲਣ ਦੇ ਨਾਲ ਜਦੋਂ ਮੈਟਾਬੋਲਿਜ਼ਮ ਸਲੋ ਹੋ ਜਾਂਦਾ ਏ ਤਾਂ ਜਿਹੜਾ ਅਸੀਂ ਭੋਜਨ ਕਰਦੇ ਆ ਤਾਂ ਉਹ ਜਲਦੀ ਹਜਮ ਨਹੀਂ ਹੁੰਦਾ, ਉਹਦੇ ਤੋਂ ਐਨਰਜੀ ਬਣਨ ਦੀ ਜਿਹੜੀ ਪ੍ਰਕਿਰਿਆ ਉਹ ਸਲੋ ਹੋ ਜਾਂਦੀ ਆ, ਜਿਹਦੇ ਕਰਕੇ ਉਹ ਸਾਡੇ ਸਰੀਰ 'ਚ ਉਵੇਂ ਹੀ ਅਣਪਚਿਆ ਕਾਫੀ ਮਾਤਰਾ 'ਚ ਭੋਜਨ ਪਿਆ ਰਹਿੰਦਾ ਏ ਤੇ ਉਸ ਤੋਂ ਜਿਹੜੇ ਜ਼ਹਿਰੀਲੇ ਪਦਾਰਥ ਆ, ਟੌਕਸਿਨਸ ਆ, ਉਹ ਬਣਨੇ ਸ਼ੁਰੂ ਹੋ ਜਾਂਦੇ ਆ, ਜੋ ਕਿ ਸਾਡੇ ਸਰੀਰ 'ਚ ਬਿਮਾਰੀਆਂ ਨੂੰ ਸੱਦਾ ਦਿੰਦੇ ਆ। ਦੋਸਤੋ, ਦੋ ਹਜ਼ਾਰ ਤੇਰਾਂ ਦੇ ਵਿੱਚ ਇੱਕ ਸਟੱਡੀ ਹੋਈ ਸੀ ਜਿਹਦੇ ਵਿੱਚ ਉਹਨਾਂ ਨੇ ਲੋਕਾਂ ਦੇ ਦੋ ਗਰੁੱਪ ਬਣਾਤੇ ਤੇ ਦੋਵਾਂ ਗਰੁੱਪਾਂ ਨੂੰ ਇੱਕੋ ਜਿਹਾ ਹੀ ਭੋਜਨ ਦਿੱਤਾ, ਪਰ ਜਿਹੜਾ ਪਹਿਲਾ ਗਰੁੱਪ ਸੀ ਉਹਨੂੰ ਉਹ ਜਿਹੜਾ ਭੋਜਨ ਦਿੱਤਾ ਉਹ ਸਵੇਰ ਵੇਲੇ ਦਿੱਤਾ ਤੇ ਦੂਸਰੇ ਗਰੁੱਪ ਨੂੰ ਰਾਤ ਸਮੇਂ ਦਿੱਤਾ। ਤੇ ਦੋਸਤੋ, ਜਿਨ੍ਹਾਂ ਲੋਕਾਂ ਨੇ ਸਵੇਰ ਵੇਲੇ ਭੋਜਨ ਖਾਧਾ ਉਹਨਾਂ ਦੀ ਸਿਹਤ ਵੀ ਵਧੀਆ ਰਹੀ ਤੇ ਉਹਨਾਂ ਨੂੰ ਭਾਰ ਘੱਟ ਕਰਨ 'ਚ ਵੀ ਬੜੀ ਸਹਾਇਤਾ ਮਿਲੀ, ਉਹਨਾਂ ਦਾ ਮੋਟਾਪਾ ਵੀ ਘੱਟ ਹੋਇਆ। ਤੇ ਦੂਜੇ ਪਾਸੇ ਦੂਜੇ ਗਰੁੱਪ ਵਾਲੇ ਲੋਕਾਂ ਨੂੰ ਜਿਨ੍ਹਾਂ ਨੇ ਰਾਤ ਨੂੰ ਖਾਣਾ ਖਾਧਾ, ਉਹਨਾਂ ਦੇ ਗੈਸ ਬਣਨੀ ਸ਼ੁਰੂ ਹੋ ਗਈ, ਐਸਿਡਿਟੀ ਬਣਨੀ ਸ਼ੁਰੂ ਹੋ ਗਈ ਤੇ ਉਹਨਾਂ ਨੂੰ ਅਫਾਰਾ ਰਹਿਣ ਲੱਗਾ ਪੇਟ 'ਚ ਤੇ ਨਾਲ ਨਾਲ ਉਹਨਾਂ ਦੇ ਮੋਟਾਪਾ ਵੀ ਵਧਿਆ। ਤੇ ਦੋਸਤੋ, ਇਹ ਸਾਰੀਆਂ ਚੀਜ਼ਾਂ ਅੱਗੇ ਜਾ ਕੇ ਦਿਲ ਦੀਆਂ ਬਿਮਾਰੀਆਂ ਨੂੰ ਸੱਦਾ ਦਿੰਦੀਆਂ। ਇਹਦੇ ਨਾਲ ਨਾਲ ਸਾਡੇ ਲਿਵਰ ਦੀ ਖਰਾਬੀ ਦਾ ਜਿਹੜਾ ਕਾਰਨ ਆ ਉਹ ਵੀ ਇਹੀ ਚੀਜ਼ਾਂ ਬਣਦੀਆਂ। ਸੋ ਦੋਸਤੋ, ਇਹ ਤਾਂ ਪਹਿਲੀ ਗੱਲ ਸੀ ਵੀ ਸਾਡਾ ਮੈਟਾਬੋਲਿਜ਼ਮ ਸਲੋ ਹੋ ਜਾਂਦਾ ਏ, ਸ਼ਾਮ ਨੂੰ ਘੱਟ ਹੋ ਜਾਂਦਾ। ਤੇ ਦੂਜੀ ਇੱਕ ਹੋਰ ਗੱਲ ਬੜੀ ਜਿਹੜੀ ਧਿਆਨ ਦੇਣ ਵਾਲੀ ਆ, ਉਹ ਵੀ ਇੱਕ ਨਵੀਂ ਖੋਜ ਹੋਈ ਆ ਜਿਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਸ਼ਾਮ ਨੂੰ ਸਾਡੇ ਇਨਸੂਲਿਨ ਦਾ ਜਿਹੜਾ ਰੈਜ਼ਿਸਟੈਂਸ ਆ ਉਹ ਵੱਧ ਜਾਂਦਾ ਏ। ਮੈਂ ਤੁਹਾਨੂੰ ਸੌਖੀ ਭਾਸ਼ਾ ਦੱਸਦਾ ਵੀ ਹੁੰਦਾ ਕੀ ਆ। ਦੋਸਤੋ, ਇਨਸੂਲਿਨ ਦਾ ਕੰਮ ਹੁੰਦਾ ਜਿਹੜੀ ਸਾਡੇ ਸਰੀਰ 'ਚ ਵਾਧੂ ਗਲੂਕੋਜ਼ ਜਾਂ ਸ਼ੂਗਰ ਆ ਉਹਨੂੰ ਬਾਲਣਾ। ਪਰ ਜਦੋਂ ਇਨਸੂਲਿਨ ਦੀ ਰੈਜ਼ਿਸਟੈਂਸ ਵੱਧ ਜਾਂਦੀ ਆ ਸ਼ਾਮ ਨੂੰ, ਉਹਦੀ ਸੈਂਸਿਟੀਵਿਟੀ ਘੱਟ ਹੋ ਜਾਂਦੀ, ਭਾਵ ਜਿਹੜਾ ਇਨਸੂਲਿਨ ਦਾ ਕੰਮ ਆ ਉਹ ਘੱਟ ਹੋ ਜਾਂਦਾ ਏ। ਸੋ ਜਿਹੜੀ ਸ਼ੂਗਰ ਆ ਵਾਧੂ ਸਾਡੇ ਸਰੀਰ 'ਚ ਪਈ ਹੁੰਦੀ ਆ ਭੋਜਨ ਨਾਲ ਜਾਂ ਅਸੀਂ ਸ਼ਾਮ ਨੂੰ ਲੈਂਦੇ ਆ, ਉਹਨੂੰ ਇਨਸੂਲਿਨ ਬਾਲ ਨਹੀਂ ਪਾਉਂਦਾ। ਸੋ ਰਾਤ ਨੂੰ ਜਾਂ ਸ਼ਾਮ ਨੂੰ ਜਿਹੜਾ ਅਸੀਂ ਮਿੱਠਾ ਖਾਂਦੇ ਆ ਜਾਂ ਜਿਹੜੇ ਕਾਰਬੋਹਾਈਡਰੇਟਸ ਲੈਂਦੇ ਆ, ਜਿਹੜੇ ਕਹਿ ਲਓ ਵੀ ਗਲੂਕੋਜ਼ ਵਿੱਚ ਹੀ ਤਬਦੀਲ ਹੋਣਾ ਹੁੰਦਾ ਜਿਨ੍ਹਾਂ ਨੇ, ਉਹਨਾਂ ਨੂੰ ਬਾਲਣ ਦੀ ਜਿਹੜੀ ਪ੍ਰਕਿਰਿਆ ਏ ਉਹ ਸਲੋ ਹੋ ਜਾਂਦੀ, ਘੱਟ ਹੋ ਜਾਂਦੀ, ਕਿਉਂਕਿ ਇਨਸੂਲਿਨ ਦੀ ਰੈਜ਼ਿਸਟੈਂਸ ਵੱਧ ਜਾਂਦੀ, ਸੈਂਸਿਟੀਵਿਟੀ ਘੱਟ ਹੋ ਜਾਂਦੀ ਆ।
ਸੋ ਦੋਸਤੋ, ਇਹ ਅੱਗੇ ਜਾ ਕੇ ਕਾਰਨ ਬਣਦਾ ਹੈ ਸ਼ੂਗਰ ਦੀ ਬਿਮਾਰੀ ਹੋਣ ਦਾ, ਫੈਟੀ ਲਿਵਰ ਹੋਣ ਦਾ ਤੇ ਹੋਰ ਵੀ ਸਾਡੇ ਸਰੀਰ 'ਚ ਜਿਵੇਂ ਖੂਨ ਦੀ ਚਰਬੀ ਵੀ ਵੱਧ ਜਾਂਦੀ ਹੈ ਇਹ ਕਾਰਨ ਕਰਕੇ। ਸੋ ਦੋਸਤੋ, ਰਾਤ ਦੇ ਭੋਜਨ ਤੇ ਡਿਨਰ ਤੇ ਇੱਕ ਖਾਸ ਧਿਆਨ ਦੇਣ ਦੀ ਲੋੜ ਆ। ਸਾਨੂੰ ਭੋਜਨ ਹਲਕਾ ਕਰਨਾ ਚਾਹੀਦਾ ਹੈ। ਸੋ ਆਓ ਜਾਣਦੇ ਵੀ ਭੋਜਨ 'ਚ ਕੀ ਕੀ ਤਬਦੀਲੀਆਂ ਲੈ ਆਈਆਂ ਜਾਣ ਤੇ ਕਿਹੜੇ ਤਰੀਕੇ ਵਰਤੇ ਜਾਣ ਜਿਹਦੇ ਕਰਕੇ ਪਰੇਸ਼ਾਨੀਆਂ ਨਾ ਆਉਣ। ਦੋਸਤੋ, ਸਭ ਤੋਂ ਪਹਿਲੀ ਗੱਲ, ਸਾਨੂੰ ਭੋਜਨ ਜਦੋਂ ਅਸੀਂ ਸ਼ਾਮ ਨੂੰ ਕਰਦੇ ਹਾਂ ਤਾਂ ਸਾਨੂੰ ਘੱਟੋ ਘੱਟ ਸੱਤ ਵਜੇ ਤੱਕ ਭੋਜਨ ਕਰ ਲੈਣਾ ਚਾਹੀਦਾ ਹੈ। ਜੇ ਅਸੀਂ ਸੱਤ ਵਜੇ ਤੋਂ ਲੇਟ ਹੋਵਾਂਗੇ ਤਾਂ ਓਨਾ ਹੀ ਜਿੰਨਾ ਲੇਟ ਹੋਵਾਂਗੇ ਓਨਾ ਹੀ ਸਾਡਾ ਜਿਹੜਾ ਮੈਟਾਬੋਲਿਜ਼ਮ ਆ ਉਹ ਘਟਦਾ ਰਹਿੰਦਾ ਹੈ। ਸੋ ਵਧੀਆ ਰਹੂਗਾ ਜੇ ਰਾਤ ਦਾ ਖਾਣਾ ਅਸੀਂ ਸੱਤ ਵਜੇ ਦੇ ਕਰੀਬ ਹੀ ਕਰ ਲਈਏ। ਤੇ ਦੋਸਤੋ, ਖਾਣਾ ਖਾਣ ਤੋਂ ਪਹਿਲਾਂ ਸਾਨੂੰ ਅੱਧਾ ਗਲਾਸ ਪਾਣੀ ਦੇ ਵਿੱਚ ਨਿੰਬੂ ਨਿਚੋੜ ਕੇ ਜ਼ਰੂਰ ਪੀਣਾ ਚਾਹੀਦਾ ਹੈ। ਇਹਦੇ ਨਾਲ ਇੱਕ ਤਾਂ ਕੀ ਹੁੰਦਾ ਏ, ਜਦੋਂ ਅਸੀਂ ਅੱਧਾ ਗਲਾਸ ਪਾਣੀ ਪੀਂਦੇ ਆ ਉਹਦੇ ਨਾਲ ਸਾਡਾ ਪੇਟ ਭਰ ਭਰ ਜਾਂਦਾ ਏ, ਫੁੱਲਨੈਸ ਦੀ ਫੀਲਿੰਗ ਰਹਿੰਦੀ ਆ, ਜਿਹਦੇ ਕਰਕੇ ਅਸੀਂ ਓਵਰ ਈਟਿੰਗ ਨਹੀਂ ਕਰਦੇ, ਵਾਧੂ ਖਾਣਾ ਨਹੀਂ, ਬੇਲੋੜਾ ਖਾਣਾ ਨਹੀਂ ਖਾਂਦੇ। ਸੋ ਜਿੰਨੀ ਸਾਨੂੰ ਲੋੜ ਆ ਓਨਾ ਹੀ ਖਾਂਦੇ ਆ। ਸੋ ਜਿਹਦੇ ਨਾਲ ਸਾਨੂੰ ਭਾਰ ਘੱਟ ਕਰਨ 'ਚ ਵੀ ਬੜੀ ਸਹਾਇਤਾ ਮਿਲਦੀ ਆ। ਤੇ ਜਿਹੜਾ ਅਸੀਂ ਨਿੰਬੂ ਪਾਣੀ 'ਚ ਮਿਲਾ ਕੇ ਪੀਂਦੇ ਆ ਉਹ ਸਾਡੇ ਮੋਟਾਪੇ ਨੂੰ ਘੱਟ ਕਰਨ ਲਈ ਵੀ ਫਾਇਦੇਮੰਦ ਹੁੰਦਾ ਏ, ਕਿਉਂਕਿ ਸਾਇੰਸ ਇਹ ਵੀ ਕਹਿੰਦੀ ਆ ਵੀ ਨਿੰਬੂ ਦਾ ਰਸ ਜਿਹੜਾ ਏ ਉਹ ਸਾਡੇ ਸਰੀਰ 'ਚ ਵਾਧੂ ਚਰਬੀ ਨੂੰ ਬਾਲਦਾ ਏ ਤੇ ਸਾਨੂੰ ਹੋਰ ਵੀ ਕਾਫੀ ਪਰੇਸ਼ਾਨੀਆਂ ਜਿਵੇਂ ਐਸਿਡਿਟੀ, ਅਫਾਰੇ ਦੀ ਪਰੇਸ਼ਾਨੀ ਤੋਂ ਵੀ ਬਚਾ ਕੇ ਰੱਖਦਾ ਏ। ਸੋ ਖਾਣਾ ਖਾਣ ਤੋਂ ਪਹਿਲਾਂ ਸਾਨੂੰ ਅੱਧਾ ਗਲਾਸ ਨਿੰਬੂ ਦਾ ਪਾਣੀ ਜ਼ਰੂਰ ਪੀ ਲੈਣਾ ਚਾਹੀਦਾ ਏ। ਹੁਣ ਆਉਣੇ ਆ ਵੀ ਸਾਨੂੰ ਕੀ ਖਾਣਾ ਚਾਹੀਦਾ ਏ। ਦੋਸਤੋ, ਰਾਤ ਦੇ ਖਾਣੇ 'ਚ ਤੁਹਾਨੂੰ ਕਾਰਬੋਹਾਈਡਰੇਟਸ ਵਾਲੀਆਂ ਚੀਜ਼ਾਂ ਤੋਂ ਪਰਹੇਜ਼ ਕਰਨਾ ਚਾਹੀਦਾ, ਜਿਵੇਂ ਚੌਲ ਹੋ ਗਏ ਜਾਂ ਕਣਕ ਹੋ ਗਈ। ਦੋਸਤੋ, ਇਹਨਾਂ ਵਿੱਚ ਕਾਰਬੋਹਾਈਡਰੇਟਸ ਦੀ ਮਾਤਰਾ ਜ਼ਿਆਦਾ ਹੋਣ ਕਰਕੇ ਇਹ ਸਾਡੇ ਸਰੀਰ 'ਚ ਜਦੋਂ ਹਜਮ ਹੁੰਦੀ ਉਸ ਤੋਂ ਬਾਅਦ ਗਲੂਕੋਜ਼ ਵਿੱਚ ਬੜੀ ਜਲਦੀ ਤਬਦੀਲ ਹੋ ਜਾਂਦੀਆਂ ਇਹ ਚੀਜ਼ਾਂ, ਕਾਰਬੋਹਾਈਡਰੇਟਸ ਜਿਨ੍ਹਾਂ 'ਚ ਹੁੰਦਾ। ਸੋ ਇਹਨਾਂ ਦੀ ਬਜਾਏ ਜਿਹੜਾ ਰਾਤ ਦੇ ਖਾਣੇ 'ਚ ਜਿਹੜਾ ਆਟਾ ਵਰਤਣਾ ਏ ਉਹਨੂੰ ਅਸੀਂ ਮਲਟੀਗ੍ਰੇਨ ਵਾਲਾ ਆਟਾ, ਜਿਵੇਂ ਜੌਂ ਦਾ ਮਿਕਸ ਕਰ ਲਓ, ਜੌਂ, ਬਾਜਰਾ, ਚਨੇ ਵੀ ਮਿਕਸ ਕਰ ਸਕਦੇ ਹਾਂ ਤੇ ਰਾਗੀ ਦਾ ਆਟਾ ਵੀ ਮਿਕਸ ਕਰ ਸਕਦੇ ਹਾਂ। ਸੋ ਦੋਸਤੋ, ਇਹ ਚਾਰ ਪੰਜ ਆਟਿਆਂ ਨੂੰ ਮਿਕਸ ਕਰਕੇ ਕਣਕ ਦੇ ਆਟੇ 'ਚ ਫੇਰ ਹੀ ਖਾਣਾ ਚਾਹੀਦਾ ਏ। ਇਹਦੇ ਨਾਲ ਦੋਸਤੋ ਸਾਨੂੰ ਬਾਕੀ ਜਿਹੜੇ ਵੀ ਆਟਿਆਂ 'ਚ ਪੌਸ਼ਟਿਕ ਤੱਤ ਆ ਉਹ ਤਾਂ ਮਿਲ ਹੀ ਜਾਂਦੇ ਆ, ਤੇ ਬਲੱਡ 'ਚ ਜਿਹੜਾ ਗਲੂਕੋਜ਼ ਦਾ ਕਹਿ ਲਓ ਵੀ ਸ਼ੂਗਰ ਦਾ ਲੈਵਲ ਆ ਉਹ ਇੱਕੋ ਦਮ ਉੱਪਰ ਨਹੀਂ ਜਾਂਦਾ, ਜਿਹੜਾ ਸਾਨੂੰ ਅੱਗੇ ਜਾ ਕੇ ਸ਼ੂਗਰ ਦੀ ਬਿਮਾਰੀ ਹੋਣ ਦਾ ਵੀ ਖਤਰਾ ਘੱਟ ਕਰ ਦਿੰਦਾ ਏ। ਤੇ ਜਿਨ੍ਹਾਂ ਨੂੰ ਸ਼ੂਗਰ ਆ ਉਹਨਾਂ ਲਈ ਵੀ ਇਹ ਆਟਾ ਫਾਇਦੇਮੰਦ ਰਹਿੰਦਾ ਏ। ਤੇ ਦੋਸਤੋ, ਰਾਤ ਦੇ ਭੋਜਨ 'ਚ ਜਿਹੜਾ ਨਾਨ ਵੈਜੀਟੇਰੀਅਨ ਫੂਡ ਆ, ਜਿਵੇਂ ਮੀਟ ਹੋ ਗਿਆ, ਐਗ ਹੋ ਗਿਆ ਜਾਂ ਫਿਸ਼ ਹੋ ਗਈ, ਇਸ ਤੋਂ ਥੋੜਾ ਪਰਹੇਜ਼ ਹੀ ਕਰਨਾ ਚਾਹੀਦਾ ਏ, ਕਿਉਂਕਿ ਜਿਹੜਾ ਮੀਟ ਆਂਡਾ ਏ ਇਹ ਪਚਣ ਵਿੱਚ ਕਾਫੀ ਸਮਾਂ ਲੈ ਜਾਂਦਾ ਏ। ਸੋ ਜਿਹਦੇ ਕਰਕੇ ਅਣਪਚਿਆ ਰਹਿੰਦਾ ਏ ਤੇ ਸਾਡੇ ਸਰੀਰ 'ਚ ਓਨੇ ਹੀ ਹਾਨੀਕਾਰਕ ਪਦਾਰਥ ਬਣਨ ਦਾ, ਟੌਕਸਿਨਸ ਬਣਨ ਦਾ ਜਿਹੜਾ ਚਾਂਸ ਆ ਉਹ ਵੱਧ ਜਾਂਦਾ ਏ। ਸੋ ਰਾਤ ਨੂੰ ਵਧੀਆ ਰਹੂਗਾ ਜੇ ਅਸੀਂ ਹਰੀਆਂ ਸਬਜ਼ੀਆਂ ਖਾਵਾਂਗੇ। ਤੇ ਦੋਸਤੋ, ਰਾਤ ਦੇ ਖਾਣੇ 'ਚ ਘੱਟ ਤੋਂ ਘੱਟ ਘਿਓ ਤੇ ਤੇਲ ਦੀ ਵਰਤੋਂ ਕਰਨੀ ਚਾਹੀਦੀ ਆ, ਕਿਉਂਕਿ ਜਦੋਂ ਅਸੀਂ ਘਿਓ ਜਾਂ ਤੇਲ ਦੀ ਵਰਤੋਂ ਕਰਦੇ ਹਾਂ ਤੇ ਜਿਹੜਾ ਭੋਜਨ ਦੀ ਕੈਲਰੀਜ਼ ਆ ਉਹ ਵੱਧ ਜਾਂਦੀਆਂ ਏ, ਤੇ ਜਿੰਨੀ ਅਸੀਂ ਲੋੜ ਤੋਂ ਵੱਧ ਕੈਲਰੀ ਖਾਵਾਂਗੇ ਉਹਨੂੰ ਪਚਾਉਣ ਵਾਸਤੇ ਓਨਾ ਹੀ ਸਮਾਂ ਲੱਗਦਾ ਏ, ਤੇ ਇਹਦੇ ਨਾਲ ਨਾਲ ਉਹ ਵਾਧੂ ਸਾਡੇ ਚਰਬੀ ਦੇ ਰੂਪ 'ਚ ਹੀ ਜਮ੍ਹਾਂ ਹੁੰਦੀ ਸਰੀਰ 'ਚ।
ਸੋ ਦੋਸਤੋ, ਰਾਤ ਦੇ ਖਾਣੇ 'ਚ ਘਿਓ ਤੇ ਤੇਲ ਦੀ ਮਾਤਰਾ ਵੀ ਘੱਟ ਹੋਣੀ ਚਾਹੀਦੀ ਆ ਤੇ ਰਾਤ ਨੂੰ ਖਾਣਾ ਖਾਣ ਤੋਂ ਤੁਰੰਤ ਬਾਅਦ ਲੇਟਣਾ ਨਹੀਂ ਚਾਹੀਦਾ। ਸਾਨੂੰ ਘੱਟੋ ਘੱਟ ਅੱਧਾ ਘੰਟਾ ਜਾਂ ਪੰਦਰਾਂ ਵੀਹ ਮਿੰਟ ਸੈਰ ਜ਼ਰੂਰ ਕਰ ਲੈਣੀ ਚਾਹੀਦੀ, ਵਾਕ ਕਰ ਲੈਣੀ ਚਾਹੀਦੀ ਆ। ਇਹਦੇ ਨਾਲ ਖਾਣਾ ਹਜਮ ਕਰਨ 'ਚ ਬੜੀ ਸਹਾਇਤਾ ਮਿਲਦੀ ਆ। ਤੇ ਦੋਸਤੋ, ਰਾਤ ਨੂੰ ਮਿੱਠੇ ਦਾ ਬਿਲਕੁਲ ਸੇਵਨ ਨਹੀਂ ਕਰਨਾ ਚਾਹੀਦਾ, ਕਿਉਂਕਿ ਰਾਤ ਨੂੰ ਇੱਕ ਤਾਂ ਜਿਹੜੀ ਇਨਸੂਲਿਨ ਦੀ ਸੈਂਸਿਟੀਵਿਟੀ ਉਹ ਘੱਟ ਹੋਈ ਹੁੰਦੀ, ਇਨਸੂਲਿਨ ਦਾ ਕੰਮ ਘੱਟ ਜਾਂਦਾ ਏ, ਤੇ ਜਦੋਂ ਅਸੀਂ ਉੱਪਰੋਂ ਮਿੱਠਾ ਖਾ ਲੈਂਦੇ ਆ ਤਾਂ ਉਹਦੇ ਨਾਲ ਇੱਕੋ ਦਮ ਸਾਡੇ ਗਲੂਕੋਜ਼ ਦਾ ਲੈਵਲ ਵੱਧ ਜਾਂਦਾ ਏ ਤੇ ਇਨਸੂਲਿਨ ਦਾ ਕੰਮ ਘੱਟ ਹੋਣ ਕਰਕੇ ਇਨਸੂਲਿਨ ਉਹਨੂੰ ਸ਼ੂਗਰ ਦਾ ਜਿਹੜਾ ਲੈਵਲ ਆ ਉਹ ਕੰਟਰੋਲ ਨਹੀਂ ਕਰ ਪਾਉਂਦਾ, ਜਿਹਦੇ ਕਰਕੇ ਸਾਨੂੰ ਸ਼ੂਗਰ ਦੀ ਬਿਮਾਰੀ ਹੋਣ ਦਾ ਖਤਰਾ ਵੀ ਵੱਧ ਜਾਂਦਾ। ਸੋ ਦੋਸਤੋ, ਜੇ ਅਸੀਂ ਇਹਨਾਂ ਨਿੱਕੀਆਂ ਨਿੱਕੀਆਂ ਚੀਜ਼ਾਂ ਤੇ ਧਿਆਨ ਦੇਵਾਂਗੇ ਤਾਂ ਅਸੀਂ ਆਪਦੀ ਸਿਹਤ ਨੂੰ ਵਧੀਆ ਰੱਖ ਸਕਦੇ ਹਾਂ, ਸਿਹਤਮੰਦ ਰਹਿ ਸਕਦੇ ਹਾਂ। ਸੋ ਇਹ ਜਾਣਕਾਰੀ ਨੂੰ ਵੱਧ ਤੋਂ ਵੱਧ ਲੋਕਾਂ 'ਚ ਸ਼ੇਅਰ ਜ਼ਰੂਰ ਕਰਿਓ ਤੇ ਦੋਸਤੋ, ਆਪਣੇ ਪੇਜ ਨੂੰ ਵੀ ਫੋਲੋ ਕਰ ਲਿਓ ਤਾਂ ਜੋ ਆਉਣ ਵਾਲੀਆਂ ਜਿਹੜੀਆਂ ਮੈਂ ਸਿਹਤ ਨੂੰ ਲੈ ਕੇ ਵੀਡੀਓਜ਼ ਬਣਾਉਣਾ ਉਹ ਤੁਹਾਡੇ ਨਾਲ ਆਸਾਨੀ ਨਾਲ ਤੇ ਸੌਖੇ ਤਰੀਕੇ ਨਾਲ ਪਹੁੰਚ ਜਾਣ। ਸੋ ਇਜਾਜ਼ਤ ਦਿਓ, ਧੰਨਵਾਦ।